ਤੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਰਤਾ ਹੈ। ਤੇ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਕਿਧਰੇ ਇਸ ਤਰ੍ਹਾਂ ਨਾ ਸੋਚ ਲੈਣਾ, ਸੂਰਜ ਦਾ ਕਰਤਾ ਉਹ ਹੈ ਤੇ ਦੀਵੇ ਦਾ ਕਰਤਾ ਤੂੰ ਹੈ, ਜ਼ਮੀਨ ਦਾ ਕਰਤਾ ਪਰਮਾਤਮਾ ਹੈ ਤੇ ਮਕਾਨ ਦਾ ਕਰਤਾ ਤੂੰ ਹੈ। ਬੜੀ ਸੋਹਣੀ ਛਪਰੀ ਕਿਧਰੇ ਨਾਮਦੇਵ ਦੀ ਬਣ ਗਈ ਸੀ, ਛੱਪਰ ਬਣਾਇਆ ਸੀ ਉਸਨੇ, ਬੜਾ ਖੂਬਸੂਰਤ। ਲੋਕੀ ਆ ਕੇ ਪੁੱਛਦੇ ਸਨ ਕਿਹਦੇ ਕੋਲ ਬਣਵਾਇਆ ਹੈ? ਕਹਿਣ ਲੱਗੇ ਰੱਬ ਬਣਾ ਕੇ ਗਿਆ। ਸਾਰੇ ਕਹਿਣ ਤੇਰੇ ਨਾਲੋਂ ਦੁੱਗਣੀ ਮਜ਼ਦੂਰੀ ਦੇਂਦੇ ਹਾਂ ਅਸੀਂ, ਤੋਪੇ ਦੁੱਗਣੀ ਮਜ਼ਦੂਰੀ ਦਿਓ, ਮੋਕੋ ਬੇਡੀ ਦਿਓ ਬਤਾਈ। ਉਹ ਬੇਡੀ ਜੋ ਬਣਾਉਣ ਵਾਲਾ ਹੈ ਛਪਰੀ, ਦੱਸ ਅਸੀਂ ਵੀ ਇਸ ਤਰ੍ਹਾਂ ਦਾ ਛੱਪਰ ਬਣਵਾਉਣਾ ਹੈ। ਤੋ ਨਾਮਦੇਵ ਕਹਿੰਦੇ ਨੇ ਫਿਰ ਮਜ਼ਦੂਰੀ ਦੇ ਨਹੀਂ ਸਕੋਗੇ। ਕੀ ਮਜ਼ਦੂਰੀ? ਬੇੜੀ ਪ੍ਰੀਤ ਮਜੂਰੀ ਮੰਗੇ, ਜੇ ਕੋ ਛਾਨ ਛੁਆਵੇ ਹੋ। ਕੋਈ ਜ਼ਿੰਦਗੀ ਦਾ ਛੱਪਰ ਛਾਂ ਲਈ ਛੁਆਣਾ ਚਾਹੇ, ਉਹ ਪ੍ਰੇਮ ਮੰਗਦਾ, ਹੋਰ ਕੁਛ ਨਹੀਂ। ਤੇ ਪ੍ਰੇਮ ਦੇ ਚ ਮਨੁੱਖ ਨਿਛਾਵਰ ਹੋ ਜਾਂਦਾ, ਸਦਕੇ ਹੋ ਜਾਂਦਾ, ਮਿਟ ਜਾਂਦਾ, ਖਤਮ ਹੋ ਜਾਂਦਾ।